ਸਾਰੀ ਕੋਰ ਕਮੇਟੀ ਨੇ ਇੱਕ ਜਿਹੜਾ ਫੈਸਲਾ ਕੀਤਾ that you know ਇਹ attack, this was not an attack on an individual। ਇਹ ਕਿਸੇ ਇੱਕ ਸ਼ਖਸ ਨੂੰ ਨਾ ਤੁਸੀਂ ਇੰਪੋਰਟੈਂਸ ਦਿਓ ਕਿ ਇਹ ਕਿੱਥੇ ਅਟੈਕ ਇੱਕ ਇੰਡੀਵਿਜੂਅਲ ਤੇ ਹੋ ਗਿਆ। ਇਹ ਅਟੈਕ ਹੋਇਆ ਕਿੱਥੇ, ਗੱਲ ਉਹ ਬਹੁਤ ਵੱਡੀ ਹੈ ਕਿ ਇਹ ਅਟੈਕ ਹੋਇਆ ਸ੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ ਤੇ। ਦੂਜੀ ਗੱਲ ਕਿਹੜੀ ਵੱਡੀ ਹੈ ਕਿ ਸ਼ਾਇਦ ਅੱਜ ਤੱਕ ਜਿੰਨਾ ਇਤਿਹਾਸ ਮੈਨੂੰ ਸਮਝ ਆਉਂਦਾ ਜਾਂ ਮੈਂ ਪੜਿਆ, ਗੁਰੂ ਘਰ ਦੀ ਸੇਵਾ ਪੰਜ ਸਿੰਘ ਸਾਹਿਬਾਨਾਂ ਨੇ ਮੀਰੀ ਪੀਰੀ ਦੇ ਸਿਧਾਂਤ, ਜੋ ਜਿਸ ਨੂੰ ਇੱਕ ਗੁਰੂ ਦਾ ਸਿੱਖ ਸਮਰਪਿਤ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਹੁਕਮ ਨੂੰ ਸਿਰ ਝੁਕਾਉਂਦਿਆਂ ਹੋਇਆਂ, ਮੰਨਦਿਆਂ ਹੋਇਆਂ ਸੇਵਾ ਸ਼ੁਰੂ ਕੀਤੀ। ਔਰ ਦੇਖੋ, ਜਿਹਨੂੰ ਨਹੀਂ ਨਾ ਇਸ ਗੱਲ ਦੀ ਸਮਝ, ਉਹ ਸਜ਼ਾ ਕਹੂਗਾ ਔਰ ਬਾਹਰ ਜਿਹੜਾ ਉੱਥੇ ਬੈਠਣ ਨੂੰ ਆਪਦੇ ਲਫ਼ਜ਼ਾਂ 'ਚ ਬਿਆਨ ਕਰੂਗਾ, ਮਗਰ ਜੇ ਤੁਸੀਂ ਰੋਜ਼ ਜਾਓ ਉੱਥੇ ਤਾਂ ਵੀ ਉੱਥੇ ਇੱਕ ਪਹਿਰੇਦਾਰ ਬਾਹਰ ਸ੍ਰੀ ਦਰਬਾਰ ਸਾਹਿਬ ਦੀ ਐਂਟਰੈਂਸ ਤੇ ਦੋ ਤਿੰਨ ਖਲੋਤੇ ਹੁੰਦੇ, ਜਿਨ੍ਹਾਂ ਨੂੰ ਸੇਵਾ ਜਿਸ ਦੀ ਸੇਵਾ ਜਿਸ ਨੂੰ ਉਸ ਦਿਨ ਦੀ ਅਸਾਈਨਡ ਹੁੰਦੀ ਹੈ। ਤੇ ਕੀ ਤੁਸੀਂ ਆ ਕੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ? ਕੀ ਤੁਸੀਂ ਉਹਨੂੰ ਗੁਰੂ ਦਾ ਸਿੱਖ ਮੰਨਦੇ ਹੋ? So this is an attack on ਜੋ ਗੁਰੂ ਸਾਹਿਬ ਨੇ ਟ੍ਰੈਡੀਸ਼ਨਸ, ਜੋ ਗੁਰੂ ਸਾਹਿਬ ਨੇ ਇੱਕ ਅਕਾਲ ਤਖਤ ਸਾਹਿਬ ਦਾ ਮੀਰੀ ਪੀਰੀ ਦੇ ਸਿਧਾਂਤ ਤੇ ਅਟੈਕ ਹੈ। ਔਰ ਇਸ ਗੱਲ ਨੂੰ ਸਿੰਘ ਸਾਹਿਬਾਨਾਂ ਨੇ ਸਪਸ਼ਟ ਕੀਤਾ ਕਿ ਇਹ ਗੋਲੀ ਇੱਕ ਇੰਡੀਵਿਜੂਅਲ ਤੇ ਨਹੀਂ, ਇਹ ਗੋਲੀ ਜਿੱਥੇ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤੇ ਚੱਲੀ ਹੈ, ਇਹ ਗੋਲੀ ਈਵਨ ਟੂ ਕਿ ਜਿਹੜੇ ਅਕਾਲ ਤਖਤ ਸਾਹਿਬ ਦੀ ਸੁਪਰੀਮੇਸੀ ਨੂੰ ਚੈਲੰਜ ਕਰਦੇ ਆ, ਇਹ ਗੋਲੀ ਉਸ ਨੂੰ ਚੈਲੰਜ ਵੱਲ ਵੀ ਚੱਲੀ। ਔਰ ਦੂਜੀ ਗੱਲ ਜਿਹੜੀ ਸਾਰਿਆਂ ਨੇ I think ਬੜੀ ਕਲੀਅਰਲੀ ਗੱਲ ਕੀਤੀ ਹੈ, ਮੈਨੂੰ ਇਹ ਨਹੀਂ ਸਮਝ ਆਈ ਅੱਜ ਤੱਕ ਹਲੇ ਨਾ ਵੀ ਯਾਰ, ਇੱਕ ਤਾਂ ਪੁਲਿਸ ਦੀ ਇਨਕੁਆਇਰੀ ਰਿਜੈਕਟ ਹੋ ਗਈ ਹੈ। ਹੁਣ ਇਹ ਨਹੀਂ ਸਮਝ ਆ ਰਹੀ ਕਿ ਹਰਪਾਲ ਰੰਧਾਵਾ ਆਈਐਸਆਈ ਦਾ ਏਜੰਟ ਹੈ, ਜਾਂ ਉਹ ਜਿਹੜਾ ਨਰੈਣ ਚੌੜਾ ਉਹ ਹੈ? ਕਿਉਂਕਿ ਜਿਸ ਕਿਸਮ ਦੀ ਪ੍ਰੋਕਸੀਮਿਟੀ, ਪਿਆਰ ਹਰਪਾਲ ਰੰਧਾਵਾ ਦੇ ਤੇ ਨਰਾਇਣ ਚੌੜਾ ਦਾ ਵੇਖਣ ਨੂੰ ਮਿਲਿਆ, ਇੰਨਾ ਤਾਂ ਮੀਆਂ ਬੀਵੀ ਦਾ ਛੇਤੀ ਛੇਤੀ ਕਿੱਥੇ ਵੇਖਣ ਨੂੰ ਨਹੀਂ ਮਿਲਦਾ। ਬਾਰ-ਬਾਰ ਜਾ ਕੇ ਉਹਦਾ ਹੱਥ ਫੜਦਾ, ਬਾਰ-ਬਾਰ ਜਾ ਕੇ ਉਹਨੂੰ ਗਾਈਡ ਕਰਨਾ, ਫਿਰ ਬੜੀ ਵੈਲ ਟਾਈਮਡ ਤਰੀਕੇ ਨਾਲ ਮੌਕੇ ਤੋਂ ਰਫੂ ਦਫਾ ਹੋ ਜਾਣਾ। ਔਰ ਇੱਕ ਬੰਦਾ ਜਿਹੜਾ ਨੌਂ ਐਮ ਐਮ ਇਲੀਗਲ ਪਿਸਟਲ ਲੈ ਕੇ ਉੱਥੇ ਤੁਰਿਆ ਫਿਰਦਾ ਸੀ, ਸੈਮੀ ਆਟੋਮੈਟਿਕ, ਜਿਹੜਾ ਪਾਕਿਸਤਾਨ ਤੋਂ ਆਇਆ, ਉਹਨੂੰ ਹਰਪਾਲ ਰੰਧਾਵਾ ਐਸਪੀ ਇੱਕ ਵਾਰੀ ਮਿਲਿਆ? ਨਹੀਂ ਭਾਈ, ਘੱਟੋ ਘੱਟ ਪੰਜ ਐਨਕਾਊਂਟਰਸ ਤਾਂ ਮੈਂ ਦਿਖਾਤੇ ਉਹਦੇ, ਪੰਜ ਵਾਰੀ ਉਹਨੂੰ ਮਿਲਿਆ। ਉਸ ਤੋਂ ਇਲਾਵਾ ਇੱਕ ਇੰਸਪੈਕਟਰ ਔਰ ਪੁਲਿਸ ਦੇ ਕਈ ਕਾਂਸਟੇਬਲ ਜਿਹਨੂੰ ਮੈਂ ਅੱਖੀਂ ਪਛਾਣਿਆ। ਮੈਂ ਉਹ ਜਿਹੜਾ ਗੋਲ ਪਰਨੇ 'ਚ ਇੱਕ ਪੁਲਿਸ ਵਾਲਾ, ਉਹਦੇ ਮਗਰ ਮੈਂ ਵੀਡੀਓ ਸ਼ੇਅਰ ਕੀਤੀ ਹੈ, ਇਸ ਤਰ੍ਹਾਂ ਕਰਕੇ ਤੁਰਦਾ। ਮੈਂ ਜਦ ਲੰਗਰ 'ਚ ਸੇਵਾ ਕਰ ਰਿਹਾ ਸੀ, ਉਹ ਸਾਹਮਣੇ ਖਲੋਤਾ ਸੀ and I also mistook him for a ਸੇਵਾਦਾਰ। ਬਾਅਦ 'ਚ ਮੈਨੂੰ ਸਮਝ ਆਈ ਕਿ ਇਹ ਤਾਂ ਅੰਡਰ ਕਵਰ ਪੁਲਿਸ ਅਫਸਰ ਹੈ। ਉਹਨੇ ਕਿਉਂ ਨਹੀਂ ਫੜਿਆ ਜੀ? ਔਰ ਇਹ ਜਿਹੜਾ ਨਰੈਣ ਚੌੜਾ, ਇਹ ਜਿੱਥੇ ਲੰਗਰ 'ਚ ਬਰਤਨ ਧੋਤੇ ਜਾ ਰਹੇ ਸੀ, ਇਹ ਉੱਥੇ ਵੀ ਆਇਆ ਸੀ ਮੌਕੇ ਦੀ ਫਰਾਕ 'ਤੇ ਕਿ ਮੈਂ ਉੱਥੇ ਗੋਲੀ ਚਲਾ ਦੇ। ਔਰ ਹਰਪਾਲ ਰੰਧਾਵਾ ਦੀ ਇੱਕ ਹੋਰ ਘਿਨੌਣੀ ਹਰਕਤ ਸਾਹਮਣੇ ਆਈ ਹੈ, ਤਾਂ ਅੱਜ ਇਹਨਾਂ ਨੇ ਮੀਟਿੰਗ 'ਚ ਦੱਸੀ ਹੈ। ਸਰਦਾਰ ਸੁਖਬੀਰ ਸਿੰਘ ਜੀ, ਮੈਂ ਚਸ਼ਮਦੀਦ ਗਵਾਹ ਪੇਸ਼ ਕਰ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਆ ਤਿੰਨ ਚਾਰ ਬੰਦੇ ਉਸ ਵੇਲੇ ਮੌਕੇ ਤੇ ਸਨ, ਇੱਕ ਰਮਾਣਾ ਸਾਹਿਬ ਸਨ। ਰਮਾਣਾ ਸਾਹਿਬ ਨੂੰ ਆ ਕੇ ਹਰਪਾਲ ਰੰਧਾਵਾ ਇਹ ਕਹਿ ਰਿਹਾ, ਵੈਸੇ ਤਾਂ ਇਹਨਾਂ ਦੇ ਮੂੰਹੋਂ ਸੁਣੋ ਤੇ ਚੰਗੀ ਗੱਲ ਹੈ, ਕਹਿੰਦੇ ਤੁਸੀਂ ਐ ਕਰੋ, ਤੁਸੀਂ ਨਾ ਬਾਹਲਾ ਸੁਖਬੀਰ ਜੀ ਦੇ ਨੇੜੇ ਨਾ ਰਹੋ, ਥੋੜਾ ਦੂਰ ਦੂਰ ਰਹੋ, ਤੁਸੀਂ ਦੂਰ ਦੂਰ ਰਹੋ ਤੇ ਆ ਬਜ਼ੁਰਗ ਲੋਕਾਂ ਨੂੰ ਨਾਲ ਖੜਾ ਕਰ ਦਿਓ। ਕਿਉਂ? ਮਤਲਬ ਹੁਣ ਸਮਝ ਆ ਰਹੀ ਹੈ ਜਦੋਂ ਇੱਕ ਪਲੱਸ ਇੱਕ ਕੀਤਾ ਕਿ ਜੇ ਕੋਈ ਕਹਿੰਦਾ ਐਂਡ ਹੀ ਨੇਮਡ ਕਿ ਭੁੰਦੜ ਸਾਹਿਬ ਨੂੰ ਖੜਾ ਕਰ ਦਿਓ। Did he name Bhundar Sahib by name?
ਹਾਂਜੀ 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 ਮੈਨੂੰ ਪਹਿਲੇ ਦਿਨ ਦੀ ਗੱਲ। ਪਹਿਲੇ ਦਿਨ
This is on third ਤਰੀਕ and I am very soon going to share C C T V ਤੁਹਾਡੇ ਨਾਲ ਕਿ ਇਹ ਵਾਰਤਾਲਾਪ ਹੁੰਦੀ ਹੈ।
C C T V ਆ ਜਾਊਗੀ। ਪਹਿਲੇ ਦਿਨ ਦੀ ਗੱਲ ਹੈ।
ਇਹ ਤਿੰਨ ਤਰੀਕ ਨੂੰ ਗਿਆਰਾਂ ਤੇ ਇੱਕ ਵਜੇ ਦੀ ਗੱਲ ਹੈ।
ਪਹਿਲੇ ਦਿਨ ਦੀ ਸੇਵਾ।
ਹੁਣ ਸੁਖਬੀਰ ਜੀ ਨੂੰ ਕੱਲਾ ਬਾਰ-ਬਾਰ ਕਰਨ ਲਈ ਕੌਣ ਮਜਬੂਰ ਕਰ ਰਿਹਾ ਸੀ? ਹਰਪਾਲ ਰੰਧਾਵਾ ਐਸਪੀ। ਹੁਣ ਐਸਪੀ ਇਹ ਆਈਐਸਆਈ ਲਈ ਕੰਮ ਕਰ ਰਿਹਾ ਜਾਂ ਇਹ ਨਰੈਣ ਚੌੜੇ ਲਈ ਕੰਮ ਕਰ ਰਿਹਾ? ਕਿਉਂਕਿ ਇਹ ਤਾਂ ਹੁਣ ਮਤਲਬ it's become ਏਡੀ ਇਹ ਗੰਭੀਰ ਕੜੀ ਬਣਦੀ ਜਾ ਰਹੀ ਹੈ ਜਿਹਦੀ ਜਦ ਤੱਕ ਇੰਡੀਪੈਂਡੈਂਟ ਇਨਕੁਆਇਰੀ ਨਹੀਂ ਹੋਊਗੀ, ਕੁਝ ਸਾਹਮਣੇ ਨਹੀਂ ਆਉਣਾ। ਸੋ ਜਿੱਥੇ ਇਹ ਆਪ ਦੀ ਗੱਲ ਦੱਸਣਗੇ। ਦੂਜੀ ਗੱਲ, ਇਹ ਕਿਹਾ ਜਾ ਰਿਹਾ ਜੀ ਕਿ ਇਹ ਤਾਂ ਕੱਲਾ ਵਨ ਪਰਸਨ ਅਟੈਕ ਹੈ। ਹੁਣ ਇੰਨੀ ਪ੍ਰੋਕਸੀਮਿਟੀ ਹੈ ਨਰਾਇਣ ਚੌੜੇ ਦੀ ਤੇ ਅੰਮ੍ਰਿਤਸਰ ਪੁਲਿਸ ਦੀ, ਤੁਸੀਂ ਕੀ ਸਮਝਦੇ ਹੋ ਜੇ ਇਸ ਇਨਵੈਸਟੀਗੇਸ਼ਨ 'ਚ ਤੁਹਾਨੂੰ ਤੁਸੀਂ ਬੈਠੇ ਹੀ ਨਹੀਂ ਹੋ, ਨਰਾਇਣ ਚੌੜਾ ਤਾਂ ਉਹਨਾਂ ਦਾ ਬੰਦਾ ਜਾਂ ਪੁਲਿਸ ਉਹਨਾਂ ਦੀ ਹੈ ਜਾਂ ਉਹ ਪੁਲਿਸ ਦਾ, ਉਹ ਤਾਂ ਮਰਜ਼ੀ ਨਾਲ ਜੋ ਮਰਜ਼ੀ ਆ ਕੇ ਬਾਹਰ ਕਹਿ ਦੇਣਗੇ। Are we going to believe that? ਮਤਲਬ ਉਹੀ ਸੱਚ ਮੰਨਿਆ ਜਾਊਗਾ? ਮਤਲਬ ਜੇ ਜੇ ਜੀ ਵੀਡੀਓ ਫੁਟੇਜ ਆ ਗਈ ਹੋਵੇ, ਸੀਸੀਟੀਵੀ ਆ ਗਈ ਹੋਵੇ। ਔਰ ਮੈਨੂੰ ਹੈਰਾਨਗੀ ਹੁੰਦੀ ਹੈ ਆ ਜਿਹੜਾ ਹੈ ਆਪਣਾ ਚੀਫ ਮਿਨਿਸਟਰ, ਜਿਹੜਾ ਹੋਮ ਮਿਨਿਸਟਰ ਹੈ, ਜਦੋਂ ਹੋਮ ਮਿਨਿਸਟਰ ਹੀ ਐਡਾ ਕਾਬਲ ਹੋਵੇ, ਨਿੱਤ ਦਾ ਸ਼ਰਾਬੀ ਹੋਵੇ। ਕੱਲ ਮੈਂ ਇਹਦਾ ਭੰਡ ਦਾ ਭਾਸ਼ਣ ਸੁਣ ਰਿਹਾ ਸੀ, ਕਹਿੰਦਾ ਜੀ ਇਹ ਇਹਨਾਂ ਨੇ ਕੰਮ ਹੀ ਐਡੇ ਕੀਤੇ ਮਾੜੇ, ਤੇ ਭਾਈ ਮਾੜੇ ਕੀਤੇ ਤੇ ਤੂੰ ਸਾਨੂੰ ਊਂ ਗੋਲੀ ਮਾਰ ਲੈ ਜਿੱਥੇ ਸੱਦ ਕੇ ਮਾਰਨੀ ਹੈ, ਤੂੰ ਹੁਣ ਦਰਬਾਰ ਸਾਹਿਬ ਤੇ ਗੋਲੀ ਚਲਵਾਏਂਗਾ? ਮਤਲਬ is this the chief minister statement? ਮਤਲਬ ਕਿ ਚੀਫ ਮਿਨਿਸਟਰ is saying ਕਿ you lynch the opposition, ਤੁਹਾਨੂੰ ਆਪੋਜੀਸ਼ਨ ਨੂੰ ਤੁਸੀਂ ਗੋਲੀ ਮਾਰ ਦਿਓ, ਪੁਲਿਸ ਕੁਛ ਨਹੀਂ ਕਹੂਗੀ ਤੇ ਮੈਂ ਵੀ ਤੁਹਾਡੇ ਨਾਲ ਆ। ਮਤਲਬ ਹੀ ਜਸਟੀਫਾਈਂਗ ਦੀ ਅਟੈਕ। ਔਰ ਉਹ ਮੁਸਤੈਦੀ ਲਫ਼ਜ਼ ਤਾਂ ਪਤਾ ਨਹੀਂ ਕਿਹੜੀ ਸਕ੍ਰਿਪਟ ਤੋਂ ਕੱਢ ਕੇ ਲਿਆਏ ਆਮ ਆਦਮੀ ਪਾਰਟੀ ਦੀ। ਮੁਸਤੈਦੀ 'ਚ ਕੇਜਰੀਵਾਲ ਸੀ, ਮੁਸਤੈਦੀ 'ਚ ਹੀ ਭਗਵੰਤ ਮਾਨ ਸੀ, ਮੁਸਤੈਦੀ 'ਚ ਹੀ ਪੁਲਿਸ ਕਮਿਸ਼ਨਰ ਸੀ ਤੇ ਮੁਸਤੈਦੀ 'ਚ ਹੀ ਸਾਡੇ ਆ ਕੇ ਉਹ ਦੋਵੇਂ ਗਨਮੈਨਾਂ ਤੋਂ ਕਹਾਤਾ ਕਿ ਅਸੀਂ ਵੀ ਬੜੇ ਮੁਸਤੈਦ ਸਾਂ। ਹੁਣ ਤੁਸੀਂ ਇਹ ਵੇਖ ਲਓ, ਰੱਬ ਜਦੋਂ ਤੁਸੀਂ ਗਮ ਕਵਰ ਅਪ ਆਪਰੇਸ਼ਨ ਕਰੋ ਤੇ ਬੰਦਾ ਫਸ ਜਾਂਦਾ। ਸਾਡੇ ਜਸਵੀਰ ਸਿੰਘ ਤੋਂ ਕਹਾਇਆ ਕਿ ਸਾਨੂੰ ਸੀਨੀਅਰ ਅਫਸਰਾਂ ਨੇ, ਉਹ ਵੀਡੀਓ ਦੇਈ ਆ ਪਲੀਜ਼, ਸਾਡੇ ਸੀਨੀਅਰ ਅਫਸਰਾਂ ਨੇ ਸਾਨੂੰ ਦੱਸਿਆ ਸੀ ਕਿ ਨਾ ਸੁਖਬੀਰ ਜੀ ਤੇ ਕੋਈ ਅਟੈਕ ਹੋ ਸਕਦਾ, ਸੀਨੀਅਰ ਅਫਸਰਾਂ ਨੇ। ਤੇ ਜੇ ਸੀਨੀਅਰ ਅਫਸਰਾਂ ਨੇ ਦੱਸਿਆ ਸੀ ਸੁਖਬੀਰ ਜੀ ਤੇ ਅਟੈਕ ਹੋ ਸਕਦਾ, ਤੇ ਮੈਂ ਸੀਨੀਅਰ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਵੀ ਨਰਾਇਣ ਚੌੜੇ ਨੂੰ ਜੱਫੀਆਂ ਕਾਹਦੇ ਲਈ ਪਾਉਣ ਡੇ ਸੀ ਤੁਸੀਂ? ਮਤਲਬ ਜਿਹਦਾ ਜਿਹਦਾ ਪਤਾ ਹੀ ਹੈ ਕਿ ਇਹ ਅੱਜ ਦਾ ਨਹੀਂ, ਇਹ ਪਿਛਲੇ ਵੀਹ ਸਾਲਾਂ ਤੋਂ ਸੁਖਬੀਰ ਜੀ ਜਾਂ ਬਾਦਲ ਸਾਹਿਬ ਨੂੰ ਅਸੈਸੀਨੇਟ ਕਰਨਾ ਚਾਹੁੰਦਾ ਸੀ। ਔਰ ਜਿਹੜਾ ਇਹ ਜਸਬੀਰ ਹੈ, ਮੈਂ ਵੈਸੇ ਤਾਂ ਇਹ ਗੱਲਾਂ ਕਲੀਅਰ ਕਰ ਹੀ ਦਿੱਤੀਆਂ ਜੀ that he was not meant to be there। ਇਹ ਉਸ ਦਿਨ ਨਹੀਂ ਸੀ ਉੱਥੇ। ਇਹ ਇੱਕ ਸੌ ਪਚੱਤਰ ਬੰਦੇ ਜਿਹੜੇ ਭੁੱਲਰ ਸਾਹਿਬ ਕਲੇਮ ਕਰ ਰਹੇ, ਭੁੱਲਰ ਸਾਹਿਬ ਦੇਣ ਤੁਹਾਨੂੰ ਉਹ ਲਿਸਟ ਕਿ ਇਹ ਉਹਨਾਂ ਦੇ ਇੱਕ ਸੌ ਪਚੱਤਰ ਬੰਦਿਆਂ 'ਚ ਆਉਂਦਾ। ਇਹ ਆਉਂਦਾ ਹੀ ਨਹੀਂ ਉਹਨਾਂ ਦੀ ਡਿਟੇਲ 'ਚ। ਔਰ ਔਰ ਕਿੰਨਾ ਮਿਲੀ ਭੁਗਤ ਹੈ, ਇਸ ਇਸ ਗੱਲ ਤੋਂ ਹੀ ਅੰਦਾਜ਼ਾ ਲਾ ਲਓ ਕਿ ਐਸਪੀ ਸਾਹਿਬ ਜਾਂ ਤਾਂ ਨਰਾਇਣ ਚੌੜੇ ਨੂੰ ਸੁਖਬੀਰ ਜੀ ਨਾਲੋਂ ਵੱਧ ਤਾਂ ਨਰਾਇਣ ਚੌੜੇ ਦਾ ਧਿਆਨ ਦੇ ਰਹੇ ਜਾਂ ਅੰਦਰ ਬਹਿ ਕੇ ਚਾਹ ਪੀ ਰਹੇ। ਉਹ ਕੀ ਗੁਫ਼ਤਗੂ ਹੋਈ ਆ ਤੁਹਾਡੀ ਕਿ ਕਿਹੜਾ ਟਾਈਮ ਚੂਜ਼ ਕਰਨਾ ਟੂ ਅਟੈਕ ਸੁਖਬੀਰ ਜੀ? ਸੋ ਇਹ ਸਾਰੀ ਗੱਲਾਂ ਨੂੰ ਲੈ ਕੇ, ਔਰ ਜਿਵੇਂ ਚੀਮਾ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ ਦਰਬਾਰ ਸਾਹਿਬ ਗੋਲੀ ਚੱਲੀ ਹੋਵੇ ਤੇ ਸਾਡੇ ਮੁੱਖ ਮੰਤਰੀ ਦੀ ਜਾਂ ਉਹਨਾਂ ਦੀ ਸਰਕਾਰ ਦੀ ਗੰਭੀਰਤਾ ਦੇਖ ਲਓ that nobody has bothered to visit that site, ਕੀ ਹੋਇਆ ਕੀ। ਔਰ ਇਹੀ ਕਾਰਨ ਹੈ ਕਿ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਕਿਸੇ ਹੋਟਲ ਵਾਲੇ ਨੂੰ ਪੁੱਛ ਲਓ, occupancy levels have fallen to thirty percent. ਅੱਜ ਕਹਿ ਰਹੇ ਸੀ, ਕੋਈ ਮੈਨੂੰ ਕਹਿ ਰਿਹਾ ਸੀ ਹਰਿਮੰਦਰ ਸਾਹਿਬ ਬਾਹਰ ਉੱਥੇ ਰਸ਼ ਹੀ ਕੋਈ ਨਹੀਂ ਸੀ ਬਾਹਲਾ, ਜਦ ਕਿ ਹਾਂ ਲੋਕਲ ਰਸ਼ ਹੈ, ਜਿਹੜਾ ਬਾਹਰਲਾ ਸ਼ਰਧਾਲੂ ਦਾ ਰਸ਼ ਹੈ ਉਹ ਹੈ ਹੀ ਨਹੀਂ ਉੱਥੇ। ਸੋ ਇਹ ਜਿਹੇ ਹਾਲਾਤ ਬਣੇ ਆ। ਬੰਟੀ ਜੀ ਦੀ ਗੱਲ ਸੁਣੋ, I will share the video ਜਿਹਦੇ ਤੇ ਤੁਹਾਨੂੰ ਉਹ ਬੜਾ ਹੀ ਕਲੀਅਰ ਹੋ ਜਾਊਗਾ ਇਹਨਾਂ ਦੀ ਮੁਸਤੈਦੀ ਵਾਲੀ ਗੱਲ।
ਬੈਠੋ ਅੰਕਲ, ਮੈਂ ਕਰ ਐਂ ਕਰਨਾ ਖੜ ਕੇ ਜੀ।
ਚੱਲ ਕਰ।
ਚਲੋ ਬਸ। ਮੈਂ ਅਹ, ਜਿਹੜੀ ਹੁਣ ਕਿਉਂਕਿ ਸਾਰਾ ਰੋਲ ਹਰਪਾਲ ਸਿੰਘ ਜਿਹੜਾ ਐਸਪੀ ਆ ਉਹਦਾ ਤੇ ਪੁਲਿਸ ਦਾ, ਸਰਕਾਰ ਦਾ ਸਾਹਮਣੇ ਆ ਰਿਹਾ ਹੈ। ਉਸ ਵੇਲੇ ਤਾਂ ਸ਼ੱਕ ਨਹੀਂ ਪਿਆ, ਕਿਉਂਕਿ ਕੋਈ ਸੋਚਦਾ ਨਹੀਂ ਕਿ ਪੁਲਿਸ ਦੇ ਕਰਮੀ ਵੀ ਜ਼ਿੰਮੇਵਾਰ, ਜਿਨ੍ਹਾਂ ਨੇ ਲਾਅ ਐਂਡ ਆਰਡਰ ਸਿਕਿਉਰਿਟੀ ਦਾ ਧਿਆਨ ਰੱਖਣਾ, ਵੀ ਸ਼ਾਇਦ ਉਹ ਵੀ ਇਹੋ ਜਿਹੇ ਐਂਟੀ ਨੈਸ਼ਨਲ ਬੰਦਿਆਂ ਨਾਲ ਮਿਲ ਕੇ ਐਡੇ ਵੱਡੇ ਲੀਡਰ ਦੀ ਅਸੈਸੀਨੇਸ਼ਨ ਅਟੈਂਪਟ ਦੇ ਵਿੱਚ ਹਿੱਸੇਦਾਰ ਬਣ ਸਕਦੇ। ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਲੱਗਿਆ ਤਿੰਨ ਤਰੀਕ ਦੀ ਹੈ ਜੀ। ਪਹਿਲਾਂ ਬਾਹਰ ਜਿੱਥੇ ਜਿਵੇਂ ਉਹ ਨੌਂ ਤੋਂ ਦਸ ਪਹਿਰੇਦਾਰ ਦੀ ਸੇਵਾ ਪ੍ਰਧਾਨ ਸਾਹਿਬ ਨੇ ਕੀਤੀ, ਉੱਥੋਂ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਥੋਂ ਪਿੱਛੋਂ ਆਉਂਦਾ ਨਾ ਜੀ ਉਹ ਵੀਡੀਓ ਚ ਚੌੜਾ ਜੀ, ਉੱਥੇ ਅਸੀਂ ਖੜੇ ਆਂ। ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਮੇਰੇ ਕੋਲ ਆਉਂਦੇ ਆ, ਮੈਨੂੰ ਆ ਕੇ ਕਹਿੰਦੇ ਆ ਜੀ ਕਿ ਤੁਸੀਂ ਨਾ ਲੰਗਰ ਵਾਲੀ ਜਗ੍ਹਾ ਆਪ ਦੇਖ ਕੇ ਆਓ ਪਹਿਲਾਂ ਜਾ ਕੇ, ਕਿਉਂਕਿ ਨਾ ਸ਼ਰਾਰਤੀ ਬੰਦੇ ਇੱਥੇ ਫਿਰਦੇ ਆ ਤੇ ਕੋਈ ਗੜਬੜ ਹੋ ਸਕਦੀ ਹੈ, ਸੋ ਉਹ ਜ਼ਰੂਰ ਆਪਦੀ ਜਗ੍ਹਾ ਦੇਖ ਕੇ ਆਓ। ਚਲੋ ਅਸੀਂ ਚਲੇ ਗਏ, ਲੰਗਰ ਵਾਲੀ ਦੇਖ ਕੇ ਆਏ ਤੇ ਜਿੱਥੇ ਬਹਿ ਕੇ ਕੀਰਤਨ ਸਰਵਣ ਕਰਨਾ ਸੀ ਉੱਥੇ ਵਾਪਸ ਆ ਗਏ। ਉਦੋਂ ਨੂੰ ਪ੍ਰਧਾਨ ਸਾਹਿਬ ਵੀ ਉੱਥੇ ਆ ਜਾਂਦੇ। ਜਦੋਂ ਉਹ ਸੇਵਾ ਇੱਕ ਘੰਟੇ ਦੀ ਜਿਹੜੀ ਲੱਗੀ ਸੀ, ਉਸ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਫਿਰ ਮੈਨੂੰ ਲੈ ਕੇ ਜਾਂਦੇ ਆ ਜੀ ਉੱਥੇ, ਮੇਰੇ ਨਾਲ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ। ਮੈਨੂੰ ਕਹਿੰਦੇ ਜੀ ਆਪਦੇ ਦਸ ਕੁ ਮੁੰਡੇ ਨਾ ਜੀ ਇੱਥੇ ਆਲੇ ਦੁਆਲੇ ਰੱਖਿਓ, ਸ਼ਰਾਰਤ ਹੋ ਸਕਦੀ ਹੈ ਕੋਈ। ਤੁਸੀਂ ਦੇਖੋਗੇ ਅਸੀਂ ਜਿੱਥੇ ਪ੍ਰਧਾਨ ਸਾਹਿਬ ਬੈਠੇ ਆ, ਕਿਉਂਕਿ ਭੂੰਦੜ ਸਾਹਿਬ ਹੋਰਾਂ ਨੇ ਸਾਰੇ ਸੀਨੀਅਰ ਲੀਡਰਸ਼ਿਪ ਨੇ ਸੇਵਾ ਕਰਨੀ ਸੀ, ਅਸੀਂ ਆਲੇ ਦੁਆਲੇ ਦੋ ਤਿੰਨ ਜਾਣੇ ਇੱਧਰ, ਦੋ ਤਿੰਨ ਜਾਣੇ ਇੱਧਰ ਖੜ ਗਏ। ਕੁਝ ਬੰਦੇ ਮੈਂ ਫੋਨ ਕਰਕੇ ਸਾਡੇ ਯੂਥ ਅਕਾਲੀ ਦਲ ਦੇ ਨੌਜਵਾਨ ਉਹ ਵੀ ਬੁਲਾਏ, ਉਹ ਪਿੱਛੇ ਆ ਗਏ। ਪੰਜ ਦਸ ਮਿੰਟ ਦੀ ਇਹ ਟੱਪੀ ਹੋਣੀ ਹੈ ਜੀ ਸੇਵਾ। ਐਸਪੀ ਹਰਪਾਲ ਸਿੰਘ ਮੇਰੇ ਕੋਲੇ ਸਾਹਮਣੇ ਉਹ ਆਉਂਦਾ ਜੀ, ਮੈਨੂੰ ਇਹ ਕਹਿ ਕੇ ਕਿ ਐ ਤੁਸੀਂ ਤੁਸੀਂ ਪਾਸੇ ਹੋ ਜਾਓ ਜੀ ਤੇ ਭੂੰਦੜ ਸਾਹਿਬ ਹੋਰਾਂ ਨੂੰ ਨਾਲ ਖੜਾ ਕਰ ਦਿਓ, ਤੁਸੀਂ ਕੋਈ ਨਹੀਂ ਚਲੇ ਜਾਓ।
ਐ ਮੈਨੂੰ ਕਰਕੇ ਪਿੱਛੇ, ਤੇ ਮੈਂ ਭੂੰਦੜ ਸਾਹਿਬ ਨੂੰ ਨਾਲ ਕਰ ਦਿੰਦਾ ਜੀ, ਮੈਂ ਪਿੱਛੇ ਖੜਾ ਹੋ ਗਿਆ। ਅਸੀਂ ਜਿੰਨੇ ਜਾਣੇ ਸੀ ਅਸੀਂ ਪਿੱਛੇ ਖੜ ਗਏ। ਜਾਂ ਤਾਂ ਉਹਨਾਂ ਪਤਾ ਨਹੀਂ, ਇਹ ਤਾਂ ਚਲੋ ਰੱਬ ਵੱਲੋਂ ਹੀ ਹੋਇਆ, ਅਸੀਂ ਉੱਥੋਂ ਗਏ ਨਹੀਂ ਉਦੋਂ, ਮੇਬੀ ਮੌਕਾ ਟਲ ਗਿਆ, ਨਹੀਂ ਦਾਅ ਲੱਗਿਆ। ਬਟ ਹੁਣ ਟੂ ਐਂਡ ਟੂ ਫੋਰ ਕਰੀਦਾ ਤਾਂ ਇਹ ਪਤਾ ਲੱਗਦਾ ਵੀ ਤਿੰਨ ਤਰੀਕ ਨੂੰ ਵੀ ਇਹ ਕੋਸ਼ਿਸ਼ ਲੰਗਰ ਹਾਲ ਦੇ ਵਿੱਚ ਹੋਈ ਸੀ। ਇਹ ਮੈਂ ਮੇਰੇ ਨਾਲ ਖੁਦ ਨਾਲ ਵਾਪਰੀ ਹੈ।
ਨਹੀਂ, ਐਸਪੀ ਨੇ ਕਦੋਂ
ਉਹੀ ਜੀ ਉੱਥੇ ਲੰਗਰ ਹਾਲ 'ਚ ਮੈਂ ਹਾਂ ਉਹੀ ਚੀਜ਼ ਮੈਂ ਜਿਹੜੀ ਦੱਸ ਰਿਹਾ ਕਿ ਲੰਗਰ ਹਾਲ ਦੇ ਵਿੱਚ ਇਹ ਤਕਰੀਬਨ ਸਵਾ ਗਿਆਰਾਂ ਸਾਢੇ ਗਿਆਰਾਂ ਦੇ ਵਿੱਚ ਦੀ, ਹੁਣੇ ਸੀਸੀਟੀਵੀ ਵੀ ਆ ਜੂਗੀ, ਉਹ ਸਾਰੀ ਉੱਥੇ ਹੋਈ ਹੈ, ਮੇਰੇ ਨਾਲ ਖੁਦ ਨਾਲ ਵਾਪਰੀ ਹੈ ਐਸਪੀ ਹਰਪਾਲ ਸਿੰਘ ਦੀ।
ਉੱਥੇ ਕਹਿ ਦਿੱਤਾ।
ਇੱਕ ਇੱਕ ਗੱਲ ਹੋਰ ਜੀ, ਇੱਕ ਕਿਹਾ ਜਾ ਰਿਹਾ ਹੈ ਆ ਆ ਮੈਂ
ਨੰਬਰ ਤੇਰਾਂ ਉਨਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਤੇ ਅਫਸਰਾਂ ਨੇ ਪਹਿਲਾਂ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ ਜਿਹੜੇ ਗਲਤ ਅਨਸਰ ਨੇ ਕੁਝ ਹੋ ਸਕਦਾ, ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮੁਸਤੈਦੀ 'ਚ ਖੜੇ ਸੀ।
ਤੁਸੀਂ ਇੱਕ ਗੱਲ ਵੇਖੋ, ਕਹਿ ਰਿਹਾ ਪੁਲਿਸ ਵਾਲਿਆਂ ਨੇ ਮੈਨੂੰ ਸਾਨੂੰ ਪਹਿਲਾਂ ਹੀ ਬਰੀਫ ਕੀਤਾ ਸੀ ਔਰ ਇਹਨੂੰ ਵੀ ਮੁਸਤੈਦੀ ਲਫ਼ਜ਼ ਸਿਖਾ ਗਏ। ਜੇ ਤਾਂ ਸੀ ਨਹੀਂ, ਇਹਨੂੰ ਕਦੋਂ ਬਰੀਫ ਕਰਿਆ ਤੁਸੀਂ? ਇਹ ਤਾਂ ਦਿੱਲੀ ਸੀ। ਇਹ ਦਿਖਾਉਣ ਕਿਹੜਾ ਬੰਦਾ ਇਹਨੂੰ ਦਿੱਲੀ ਬਰੀਫ ਕਰਕੇ ਆਇਆ? ਮੈਂ ਦੱਸ ਦੇਣਾ, ਮੇਰੀ ਭਾਂਜੀ ਨਾਲ ਸੀ ਤਾਂ ਇਹ ਡਿਊਟੀ ਤੇ। ਤੁਸੀਂ ਭਾਈ ਕਦੋਂ ਇਹਨੂੰ ਬਰੀਫ ਕਰਿਆ? ਇਹਨੂੰ ਕਹਤਾ ਇਹਨੂੰ ਮੁਸਤੈਦੀ ਤੇ, ਅੱਛਾ ਇਹਨੂੰ ਬਰੀਫ ਕਰਤਾ, ਹਰਪਾਲ ਰੰਧਾਵਾ ਇਹਨੂੰ ਬਰੀਫ ਕਰਨਾ ਭੁੱਲ ਗਏ ਲੱਗਦਾ, ਜਾਂ ਹਰਪਾਲ ਰੰਧਾਵਾ ਆਪਦੇ ਆਪ ਨੂੰ ਬਰੀਫਿੰਗ ਦੇਣਾ ਭੁੱਲ ਗਏ। ਇਹਨਾਂ ਨੂੰ ਬਰੀਫ ਕਰਤਾ ਕਿ ਤੁਸੀਂ ਨਾਲ ਨਹੀਂ ਚਾਹੀਦਾ, ਬਜ਼ੁਰਗ ਬੰਦਾ ਨਾਲ ਚਾਹੀਦਾ, ਇਹਨੂੰ ਤਾਂ ਢਾਈ ਲੈਣਗੇ ਅਗਲੇ ਇਹਨਾਂ ਨੂੰ।
ਫਿਰ ਇੱਕ ਪਾਸੇ ਉਹ ਦੱਸਦੇ ਆ ਜੀ ਹੁਣ ਝੱਬਰ ਸਾਹਿਬ ਐਸਜੀਪੀਸੀ ਮੈਂਬਰ ਹੈ ਜੀ, ਮੰਨਣ ਸਾਹਿਬ ਵੀ ਖੜੇ ਸੀਗੇ ਜੀ ਜਿਹੜੇ ਹੁਣ
ਸਾਡੇ ਐਸਜੀਪੀਸੀ ਮੈਂਬਰ ਹੈ ਜੀ
ਸੀਨੀਅਰ ਲੀਡਰਸ਼ਿਪ ਨੂੰ ਪਰਾਂ ਕਰਤਾ, ਮੰਨਣ ਸਾਹਿਬ ਫੜਾ ਰਹੇ ਸੀ ਭਾਂਡੇ।
ਮੰਨਣ ਮੰਨਣ ਸਾਹਿਬ ਇਸ ਦਾ ਚੀਫ ਸੈਕਟਰੀ, ਜਿਹੜੇ ਚੀਫ ਸੈਕਟਰੀ ਲੱਗੇ ਉਹਨਾਂ ਦੀ ਗੱਲ ਦਾ ਅਗੇਨ ਮੈਂ
ਜੀ, ਉਹਨਾਂ ਨੂੰ ਫਿਰ ਐਸਪੀ ਹਰਪਾਲ ਸਿੰਘ ਉਹਨਾਂ ਨੂੰ ਜਾ ਕੇ ਕਹਿੰਦਾ ਤੁਸੀਂ ਪਿੱਛੇ ਹੋ ਜਾਓ ਜੀ, ਸਿੱਧੇ ਇਹਨਾਂ ਨੂੰ ਡਾਇਰੈਕਟ ਫੜਨ ਦਿਓ ਸੰਗਤ ਤੋਂ ਭਾਂਡੇ। ਸੋ ਪ੍ਰਧਾਨ ਸਾਹਿਬ ਨੇ ਝੱਬਰ
ਸੁਖਬੀਰ ਜੀ ਨੇ ਕਿਹਾ ਵੀ ਜਦੋਂ ਮੰਨਣ ਸਾਹਿਬ ਭਾਂਡੇ ਫੜ ਕੇ ਸੰਗਤ ਤੋਂ ਸੁਖਬੀਰ ਜੀ ਨੂੰ ਫੜਾ ਰਹੇ ਸੀ ਤਾਂ ਮੰਨਣ ਨੂੰ ਉਹਨੇ ਐਸਪੀ ਨੇ ਪਰਾਂ ਕਰਤਾ।
ਇੱਧਰ ਆ ਕੇ ਦੱਸ।
ਇੱਧਰ ਆ ਕੇ ਇੱਧਰ ਆ। ਜਦੋਂ ਜੀ ਸਮੁੱਚੀ ਸੀਨੀਅਰ ਲੀਡਰਸ਼ਿਪ ਭੁੰਦੜ ਸਾਹਿਬ ਹੋਰੀ ਬਰਤਨ ਫੜਾ ਰਹੇ ਸੀਗੇ, ਉਸ ਤੋਂ ਬਾਅਦ ਇਹਨਾਂ ਨੂੰ ਕਹਿਤਾ ਵੀ ਤੁਸੀਂ ਉੱਧਰ ਜਾ ਕੇ ਸੇਵਾ ਕਰੋ ਤੇ ਗਿੱਲੇ ਭਾਂਡਿਆਂ ਵੱਲ, ਤਾਂ ਮਨ ਸਾਡੇ ਸ਼੍ਰੋਮਣੀ ਕਮੇਟੀ ਦੇ ਚੀਫ ਸੈਕਟਰੀ ਆ ਜਿਹੜੇ, ਉਹ ਆਪ ਭਾਂਡੇ ਫੜ ਫੜ ਸੰਗਤ ਤੋਂ ਸੁਖਬੀਰ ਜੀ ਨੂੰ ਫੜਾਉਣ ਲੱਗ ਗਏ।
ਗਿੱਲੇ ਭਾਂਡੇ ਆ।
ਤਾਂ ਉਹ ਸਾਹਮਣੇ ਉਹ ਫੇਰ ਆਇਆ ਇਹੀ ਐਸਪੀ ਹਰਪਾਲ ਸਿੰਘ, ਕਹਿੰਦਾ ਤੁਸੀਂ ਪਰਾਂ ਹੋ ਜਾਓ, ਇੱਕ ਨਹੀਂ ਤਿੰਨ ਵਾਰ ਤੁਸੀਂ ਸੀਸੀਟੀਵੀ ਕੈਮਰੇ ਕਰ ਲਓ, ਇੱਕ ਨਹੀਂ ਤਿੰਨ ਵਾਰ ਆਇਆ, ਮੰਨਣ ਸਾਹਿਬ ਨੂੰ ਪਿੱਛੇ ਕਰ ਦਿਆ ਕਰੇ, ਤੁਸੀਂ ਫੜੋ ਸਿੱਧੇ ਭਾਂਡੇ ਫੜਨ ਦਿਓ। ਤਾਂ ਇੱਧਰਲੇ ਪਾਸੇ ਮੈਂ ਭਾਂਡੇ ਫੜ ਰਿਹਾ, ਸੁਖਬੀਰ ਜੀ ਨੇ ਕਿਹਾ ਮੈਨੂੰ, ਕਹਿੰਦੇ ਵੀ ਇਹ ਕੌਣ ਹੈ ਬੰਦਾ, ਇਹ ਕਿਉਂ ਇਹਨੂੰ ਪਰਾਂ ਕਰ ਰਿਹਾ? ਮੈਂ ਕਿਹਾ ਜੀ ਪਤਾ ਨਹੀਂ, ਉਹ ਐਂ ਕਹਿ ਰਿਹਾ ਸਿੱਧੇ ਫੜ ਰਿਹਾ, ਉਹ ਐਸਪੀ ਹੈ, ਲੋਕਲ ਪੁਲਿਸ ਦਾ ਇੰਚਾਰਜ ਹੈ। ਇੰਨੀ ਗੱਲ, ਪਰ ਇਹ ਨਹੀਂ ਪਤਾ ਸੀ ਵੀ ਐਡੀ ਵੱਡੀ ਸਾਜ਼ਿਸ਼ ਦੇ ਵਿੱਚ ਹਿੱਸਾ ਗਾ।
ਹੁਣ ਡਰਾਮਾ ਵੇਖੋ, ਤਿੰਨ ਤਰੀਕ ਨੂੰ ਇੱਕ ਚੈਨਲ ਤੋਂ ਖਬਰ ਚਲਾਈ ਜਾਂਦੀ ਹੈ ਔਰ ਇਹ ਪੁਲਿਸ ਵਾਲਾ ਆਪਦਾ ਰੋਲ ਅਦਾ ਕਰ ਰਿਹਾ, ਉਹ ਚੈਨਲ ਕਹਿ ਰਿਹਾ ਕਿ ਜੀ ਇਹ ਵੀਆਈਪੀ ਸੇਵਾ ਚੱਲ ਰਹੀ ਹੈ।
ਮਤਲਬ ਇੱਕ ਮਾਹੌਲ ਬਣਾਇਆ ਗਿਆ ਕਿ ਇਹਨਾਂ ਨੂੰ ਪਹਿਲਾਂ ਕੱਲੇ ਕਰੋ। ਜਦੋਂ ਕੱਲੇ ਕਰ ਲਿਆ ਤੇ ਕੰਮ ਉਦੋਂ ਹੀ ਕੰਮ ਨੂੰ ਅੰਜਾਮ ਦੇ ਦਿੱਤਾ, ਕਿਉਂਕਿ ਤਿੰਨ ਤਰੀਕ ਨੂੰ ਵੀ ਹਰਪਾਲ ਰੰਧਾਵੇ ਨੂੰ ਇਹ ਮਿਲ ਰਿਹਾ ਨਰਾਇਣ ਚੌੜਾ। Why wasn't Narayan Chaura stop? ਉਦੋਂ ਤਾਂ ਫੜਿਆ ਨਹੀਂ, ਕਿਉਂਕਿ ਉਸ ਦਿਨ ਲੋਕ ਜ਼ਿਆਦੇ ਸੀ। ਸੁਖਬੀਰ ਜੀ, ਸੀਆਈਐਸਐਫ ਵੀ ਖਲੋਤੀ ਸੀ। ਐਂਡ ਜੇ ਚਾਰ ਨੂੰ ਜਦ ਅਟੈਕ ਹੁੰਦਾ, ਤੁਸੀਂ ਵੇਖੋਗੇ ਸੀਆਈਐਸਐਫ ਦੂਜੇ ਪਾਸੇ ਖੜੀ ਕਰਤੀ। So there are so many unanswered questions. ਔਰ ਹਰਪਾਲ ਰੰਧਾਵੇ ਦੀ ਮਿਲੀ ਭੁਗਤ ਨਾਲ ਔਰ ਬੌਬੀ ਭੁੱਲਰ, ਮੈਂ ਬੌਬੀ ਭੁੱਲਰ ਨੂੰ ਜੀ ਤੀਹ ਸਾਲਾਂ ਦਾ ਜਾਣ, ਇਹ ਤਾਂ ਐਡਾ ਮਤਲਬ ਗਾਂਹ ਦੀ ਗੱਲ ਹੈ, ਮਤਲਬ ਜਿੱਥੋਂ ਤੁਹਾਡੀ ਸਮਝ ਸ਼ੁਰੂ ਹੁੰਦੀ ਹੈ, ਉੱਥੇ ਜਿੱਥੇ ਖਤਮ ਹੁੰਦੀ ਹੈ, ਉੱਥੋਂ ਭਾਈ ਸਾਹਿਬ ਦੀ ਸ਼ੁਰੂ ਹੁੰਦੀ।
ਇੱਥੇ ਖਤਮ।
ਮੈਂ ਵੇਖਿਆ ਕਿ ਐਡਾ ਸਿਆਣਾ ਅਫਸਰ ਇਹ ਗੱਲ ਕਹਿ ਗਿਆ ਜੀ ਕਿ ਇਹ ਆਪਣਾ ਹਮਦਰਦੀ ਲਈ ਕਰਾਇਆ ਆਏ। ਉਸ ਵੇਲੇ ਹੀ ਮੈਂ ਸਮਝ ਗਿਆ ਕਿ ਇਹ ਤਾਂ ਰਿਟਨ ਸਕ੍ਰਿਪਟ ਇਹਨੂੰ ਆਈ ਹੈ, ਇਹਨੇ ਚੱਕਤਾ ਕੰਮ। ਮੁਸਤੈਦੀ ਰਿਟਨ ਸਕ੍ਰਿਪਟ ਐਂਡ ਹਮਦਰਦੀ ਰਿਟਨ ਸਕ੍ਰਿਪਟ। ਔਰ ਅੱਜ ਲਾਅ ਐਂਡ ਆਰਡਰ ਦੇ ਏਡੀਜੀਪੀ ਗੁਰਿੰਦਰ ਢਿੱਲੋਂ ਨੇ ਇਹਨਾਂ ਦੀ ਪੋਲ ਖੋਲੀ ਹੈ ਕਿ ਨਹੀਂ ਖੋਲੀ? ਔਰ ਮੈਨੂੰ ਨਾ ਘੱਟੋ ਘੱਟ ਸੌ ਪੁਲਿਸ ਵਾਲਿਆਂ ਦੇ ਫੋਨ ਆਏ ਆ ਜੀ, ਕਹਿੰਦੇ ਜੀ, when there is a Z plus protectee, there are only eleven or twelve Z plus protectees in Punjab. ਜਦ ਇਹਨਾਂ ਦੀ ਮੂਵਮੈਂਟ ਹੁੰਦੀ ਆ ਔਰ ਸਪੈਸ਼ਲੀ ਇਸ ਮਾਹੌਲ 'ਚ, ਕਹਿੰਦਾ ਸਾਡਾ ਇੰਟੈਲੀਜੈਂਸ, ਕਾਊਂਟਰ ਇੰਟੈਲੀਜੈਂਸ ਔਰ ਇੱਕ ਇਹਨਾਂ ਦੇ ਹੁੰਦੇ ਆ ਸਪੌਟਰਸ। ਸਪੌਟਰ ਮਤਲਬ ਕਿ ਕਿੰਨਾ ਕਿੰਨਾ ਤੋਂ ਖਤਰਾ, ਇਹ ਸਾਰੀ ਜਗ੍ਹਾ ਚੌਕਸ ਰਹਿੰਦੇ ਆ ਔਰ ਉਹਨਾਂ ਬੰਦਿਆਂ ਦਾ ਫਿਰ ਦੱਸੀ ਜਾਂਦੇ ਕਿ ਫਲਾਣਾ ਵੀ ਇੱਥੇ ਫਿਰਦਾ, ਫਲਾਣਾ ਵੀ ਫਿਰਦਾ। ਔਰ ਜਿੰਨੇ Z plus protectee ਨੇ, ਇਹਨਾਂ ਦਾ ਇੱਕ ਡੋਜ਼ੀਅਰ ਬਣਿਆ ਕਿ ਇਹਨਾਂ ਨੂੰ ਕੀਤੋਂ ਕੀਤੋਂ ਖਤਰਾ ਹੈ। ਮਤਲਬ ਪਤਾ ਹੀ ਹੈ, ਜੇ ਕੋਈ ਨਵਾਂ ਜੰਮ ਪਵੇ ਤਾਂ ਨਹੀਂ ਪਤਾ ਲੱਗਦਾ, ਨਹੀਂ ਤਾਂ ਲਗਭਗ ਕਿਹੜੀ ਆਰਗੇਨਾਈਜੇਸ਼ਨ ਔਰ ਕਿਹੜਾ ਬੰਦਾ, ਇਹ ਸਭ ਦਾ ਹੀ ਬਣਿਆ। ਔਰ ਸੁਖਬੀਰ ਜੀ ਦੇ ਡੋਜ਼ੀਅਰ 'ਚ, ਬਾਦਲ ਸਾਹਿਬ ਦੇ ਡੋਜ਼ੀਅਰ 'ਚ ਨਰਾਇਣ ਚੌੜੇ ਦਾ ਐਡਾ ਵੱਡੇ ਅੱਖਰਾਂ 'ਚ ਨਾਂ ਲਿਖਿਆ। ਹੁਣ ਮੈਨੂੰ ਨਹੀਂ ਸਮਝ ਆਈ, ਜਿਹੜਾ ਪਾਕਿਸਤਾਨ ਦੇ ਨਾਲ ਨਰਾਇਣ ਚੌੜੇ ਦਾ ਤਾਂ ਲਿੰਕ ਮੈਂ ਸਮਝ ਸਕਦਾ ਆਈਐਸਆਈ ਨਾਲ, ਨਾ ਹਰਪਾਲ ਰੰਧਾਵੇ ਦਾ ਹੁਣ ਕੌਣ ਜਾਂਚ ਕਰੂ ਜੀ? Will Police Commissioner Bhullar have the guts to inquire his role? Will he arrest him? We are making direct allegations ਕਿ ਇਹ ਬੰਦੇ ਨੇ ਇਹ ਸਾਰੀ ਸਾਜ਼ਿਸ਼ 'ਚ ਅਹਿਮ ਕੜੀ, ਸਰਕਾਰ ਦੀ ਸਾਜ਼ਿਸ਼ ਕਹਿ ਲਓ, ਪੁਲਿਸ ਦੀ ਸਾਜ਼ਿਸ਼ ਕਹਿ ਲਓ, ਕਿਉਂਕਿ ਪੁਲਿਸ ਵੀ ਸਰਕਾਰ ਦੀ ਅਹਿਮ ਕੜੀ, ਨਰਾਇਣ ਚੌੜੇ ਦਾ ਗਵਾਂਢੀ, his neighbour Harpal Singh Randhawa S P ਹੈ। ਤੁਹਾਡੇ ਸਵਾਲ।